ਘਰਦਿਆਂ ਨੇ ਸਾਨੂੰ ਬਹੁਤ ਫੋਰਸ ਕੀਤਾ ਕਿ ਤੁਸੀਂ ਹੁਣ ਨਾ ਥੋੜ੍ਹਾ ਜਿਹਾ ਡਾਈਟ ਵਗੈਰਾ ਕਰੋ, ਆਪਣਾ weight ਘੱਟ ਕਰੋ ਥੋੜ੍ਹਾ ਬਹੁਤਾ। ਅਤੇ ਉਹਨਾਂ ਨੇ ਸਾਨੂੰ ਇੱਕ ਡਾਈਟੀਸ਼ੀਅਨ ਦੱਸੇ ਕਿ ਵੀ ਤੁਸੀਂ ਡਾਈਟ ਕਰੋ, ਅਤੇ ਅਸੀਂ ਡਾਈਟੀਸ਼ੀਅਨ ਕੋਲੋਂ ਡਾਈਟ ਕਰ ਰਹੇ ਸੀ। ਬਹੁਤ ਅੱਛਾ, ਲੌਕੀ ਦੇ ਪਰਾਂਠੇ ਅਤੇ ਮਤਲਬ ਲੌਕੀ ਦਾ ਜੂਸ, ਕਰੇਲੇ ਦਾ ਇੱਦਾਂ ਜਾਮੁਨ, ਕਰੇਲਾ ਜਾਮੁਨ ਹੈ ਨਾ, ਅਰਕ ਉਰਕ, ਇੱਦਾਂ ਦੀਆਂ ਆਈਟਮਸ ਕਰ ਰਹੇ ਸੀ।
ਲੌਕੀ ਦਾ ਜੂਸ।
ਇੱਕ ਦਿਨ ਨਾ ਹਫ਼ਤੇ ਕੁ ਬਾਅਦ ਹੀ ਮਤਲਬ ਬੜਾ ਇੱਦਾਂ ਹੋਇਆ ਕਿ ਯਾਰ ਕੁਛ ਮਜ਼ਾ ਨਹੀਂ ਆ ਰਹਾ ਲਾਈਫ ਵਿੱਚ। ਅਸੀਂ ਦੋਨਾਂ ਨੇ ਪਲਾਨ ਬਣਾਇਆ ਕਿ ਯਾਰ ਅੱਜ ਤਾਂ ਪੀਜ਼ਾ ਖਾਣਾ ਹੀ ਖਾਣਾ, ਜੋ ਮਰਜ਼ੀ ਹੋ ਜਾਏ। ਪਰ ਹੁਣ ਡਰ ਇਹ ਵੀ ਸੀ ਕਿ ਕੋਈ ਦੇਖ ਨਾ ਲਵੇ, ਜੇ ਕਿਸੇ ਨੇ ਦੇਖ ਲਿਆ ਨਾ ਤਾਂ ਜਿਹੜੇ ਇੰਨੇ ਅਸੀਂ ਪੈਸੇ ਡਾਈਟੀਸ਼ੀਅਨ ਨੂੰ ਭਰੇ ਨਾ, ਉਹ ਸਾਰੀ ਕੀਤੀ ਕਰਾਈ ਵੇਲ ਹੋ ਜਾਣੀ ਆ। ਅਤੇ ਪਰ ਅਸੀਂ ਹੁਣ ਆਪਣੀਆਂ ਆਦਤਾਂ ਤੋਂ ਮਜਬੂਰ ਸੀ, ਅਸੀਂ ਪਹੁੰਚ ਗਏ ਡੋਮੀਨੋਜ਼। ਅਸੀਂ ਪੀਜ਼ਾ ਪੂਜ਼ਾ ਖਾ ਕੇ ਟਾਈਮ ਟੂਈਮ ਦੇਖਿਆ ਵੀ ਯਾਰ ਬਾਹਰ ਇਸ ਵੇਲੇ ਕੋਈ ਮਿਲ ਤਾਂ ਨਹੀਂ ਸਕਦਾ, ਕੋਈ ਦੇਖ ਤਾਂ ਨਹੀਂ ਸਕਦਾ। ਆਪਣੇ ਵੱਲੋਂ ਬੜੀ ਚੋਰੀ ਚੋਰੀ ਨਿਕਲਦੇ ਪਏ ਨਿਕਲਦੇ ਪਏ ਸਿੱਧਾ ਹੀ ਸਨੀਆ ਦੇ ਮੰਮਾ ਉੱਥੇ ਆਏ। ਉਹਨਾਂ ਨੇ ਸਾਨੂੰ ਦੇਖ ਲਿਆ, ਹਾਏ ਸਾਡੇ ਰੰਗ ਉੱਡ ਗਏ ਤੇ ਇਹ ਕੀ ਹੋ ਗਿਆ ਹੈ।
ਸੜਕ ਤੇ।
ਤੇ ਉਹ ਸੜਕ 'ਤੇ ਹੀ, ਹਾਂ ਹਾਂ ਖਾਓ ਖਾਓ ਪੀਜ਼ੇ, ਤੁਸੀਂ ਜਿਹੜੀਆਂ ਡਾਈਟਾਂ ਕਰਦੀ, ਮੈਂ ਨਾ ਘਰ ਪਹੁੰਚਾ ਤੁਹਾਨੂੰ ਮੈਂ ਦੱਸਦੀ ਹਾਂ। ਇਹ ਸਾਡੇ ਉੱਤੇ ਰੰਗ ਉੱਡ ਗਏ, ਇੱਕ ਦੂਸਰੇ ਦੇ ਮੂੰਹ ਵੱਲ ਵੇਖੀ, ਹੁਣ ਕੀ ਕਰੀਏ, ਘਰ ਜਾਈਏ ਕੀ ਕਰੀਏ। ਸਾਰਾ ਰਸਤਾ ਇਸ ਤਰ੍ਹਾਂ ਕਿ ਦਿਲ 'ਚ ਇੱਦਾਂ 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 ਹੋਵੇ ਕਿ ਯਾਰ ਅੱਜ ਤੇ ਖੈਰ ਨਹੀਂ ਗੀ।
ਟੁਸ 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 ਚੱਲਦਾ ਰਿਹਾ ਪੂਰਾ।
ਪਰ ਫਿਰ ਜਿਹੜੀ ਘਰ ਜਾ ਕੇ ਸਾਡੀ ਹੋਈ ਨਾ
ਰੇਲ ਮਜ਼ੇਦਾਰ।
ਮਜ਼ੇਦਾਰ, ਕਿਆ ਬਾਤ, ਕਲਾਸਿਕ ਰੇਲ ਬਣੀ ਗਾਲਾਂ ਦੀ।